Dhruv Rathee ਦੀ ਭਾਜਪਾ I T cell part two ਸੁਲੇਖ ਵਾਲਾ YouTube ਸੀਗਾ, ਉਹ ਸ਼ੇਅਰ ਕਰਨ ਤੋਂ ਬਾਅਦ ਮਾਮਲਾ ਭਖ ਗਿਆ।
ਜਦੋਂ ਐਨਡੀਟੀਵੀ ਸੀ, ਰਵੀਸ਼ ਕੁਮਾਰ ਉਹਨੂੰ ਉਹ ਆਪਣੇ ਪ੍ਰੋਗਰਾਮ 'ਚ ਲੈ ਕੇ ਆਇਆ ਸੀਗਾ। ਰਵੀਸ਼ ਕੁਮਾਰ ਜਿਵੇਂ ਕਰਦਾ, ਉਹਦਾ ਵੀ ਬੜਾ ਕਮਾਲ ਦਾ ਫਲੋ ਹੈਗਾ, ਬੜਾ ਕਮਾਲ ਤਰੀਕੇ ਨਾਲ ਉਹ ਅੰਕੜੇ ਲੈ ਕੇ ਆਉਂਦਾ। ਤੇ ਉਸ ਕੇਸ ਕਰਨ ਤੋਂ ਬਾਅਦ ਮਾਮਲਾ ਚਲਾ ਗਿਆ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਸੁਣਵਾਈ ਨਹੀਂ ਕੀਤੀ ਕੇਜਰੀਵਾਲ ਦੀ, ਬਸ Supreme Court ਪਹੁੰਚ ਗਿਆ। Supreme Court ਦੇ ਵਿੱਚ ਕੇਜਰੀਵਾਲ ਨੇ ਵਿਕਾਸ ਤੋਂ ਮਾਫੀ ਮੰਗੀ ਆ ਕਿ ਮੈਂ ਇਹ ਵੀਡੀਓ ਸ਼ੇਅਰ ਕਰਕੇ ਗਲਤੀ ਕੀਤੀ, ਕਿ ਮਾਫੀ ਮੰਗਣ ਵਾਲਾ ਮੁੱਖ ਮੰਤਰੀ ਆ ਇਹ।
ਹੂੰ
ਪਹਿਲਾਂ ਹੀ ਤੋਲ ਕੇ ਬੋਲੋ ਤਾਂ ਕਿ ਅਦਾਲਤ ਤੱਕ ਨਾ ਪਹੁੰਚਣਾ ਹੋਵੇ ਆਪਾਂ ਨੂੰ, ਪਹਿਲਾਂ ਤੋਲ ਕੇ ਬੋਲੋ ਤੁਸੀਂ। Dhruv Rathee ਇੱਕ ਇਹੋ ਜਿਹਾ ਬੰਦਾ ਹੈਗਾ ਜਿਹੜਾ ਕਿ ਜਰਮਨ ਦਾ ਇਸ ਟਾਈਮ ਵਸਨੀਕ ਆ, ਉਹ ਭਾਰਤੀ ਮੂਲ ਦਾ ਬੰਦਾ ਹੈ। YouTube channel ਹੈਗਾ, ਯੂਟਿਊਬਰ ਆ, ਉਹ ਵੱਖ-ਵੱਖ ਥਾਵਾਂ ਉੱਤੇ ਵੱਖ-ਵੱਖ ਮੁੱਦਿਆਂ ਤੇ ਆਪਣਾ ਉਹ ਕਮੈਂਟ ਦਿੰਦਾ ਹੈ ਤੇ ਬੜੇ ਲਾਜਵਾਬ ਕਮੈਂਟ ਹੁੰਦੇ ਆ।
Dhruv Rathee ਦੀ ਭਾਜਪਾ I T cell part two ਸੁਲੇਖ ਵਾਲਾ YouTube ਸੀਗਾ, ਉਹ ਸ਼ੇਅਰ ਕਰਨ ਤੋਂ ਬਾਅਦ ਮਾਮਲਾ ਭਖ ਗਿਆ ਜੀ।
ਮਾਨਹਾਨੀ ਦਾ ਕੇਸ ਛੇੜ ਲਿਆ ਜੀ ਉਹਨੇ, Arvind Kejriwal ਨੇ ਸ਼ੇਅਰ ਕਰਤੀ ਸੀ YouTube।
ਹੂੰ
Dhruv Rathee ਇੱਕ ਇਹੋ ਜਿਹਾ ਬੰਦਾ ਹੈਗਾ ਜਿਹੜਾ ਕਿ ਜਰਮਨ ਦਾ ਇਸ ਟਾਈਮ ਵਸਨੀਕ ਆ, ਉਹ ਭਾਰਤੀ ਮੂਲ ਦਾ ਬੰਦਾ ਹੈ। ਉਹਦੀਆਂ ਉਹਦਾ ਇੱਕ ਆਪਣਾ YouTube channel ਹੈਗਾ, ਯੂਟਿਊਬਰ ਆ, ਉਹ ਵੱਖ-ਵੱਖ ਥਾਵਾਂ ਉੱਤੇ ਵੱਖ-ਵੱਖ ਮੁੱਦਿਆਂ ਤੇ ਆਪਣਾ ਉਹ ਕਮੈਂਟ ਦਿੰਦਾ ਹੈ ਤੇ ਬੜੇ ਲਾਜਵਾਬ ਕਮੈਂਟ ਹੁੰਦੇ ਆ ਬਹੁਤ ਸਾਰੇ ਮੁੱਦਿਆਂ ਤੇ ਉਹਦੀ। ਈਵਨ ਕਿ ਰਵੀਸ਼ ਕੁਮਾਰ ਦੇ ਪ੍ਰੋਗਰਾਮ ਦੇ ਵਿੱਚ ਵੀ ਆਇਆ ਉਹ।
ਹੂੰ
ਰਵੀਸ਼ ਕੁਮਾਰ ਜਦੋਂ ਐਨਡੀਟੀਵੀ ਸੀਗਾ, ਜਦੋਂ ਐਨਡੀਟੀਵੀ ਸੀਗਾ, ਰਵੀਸ਼ ਕੁਮਾਰ ਉਹਨੂੰ ਉਹ ਆਪਣੇ ਪ੍ਰੋਗਰਾਮ 'ਚ ਲੈ ਕੇ ਆਇਆ ਸੀਗਾ।
ਹੂੰ
ਰਵੀਸ਼ ਕੁਮਾਰ ਜਿਵੇਂ ਕਰਦਾ, ਉਹਦਾ ਵੀ ਬੜਾ ਕਮਾਲ ਦਾ ਫਲੋ ਹੈਗਾ, ਬੜਾ ਕਮਾਲ ਤਰੀਕੇ ਨਾਲ ਉਹ ਅੰਕੜੇ ਲੈ ਕੇ ਆਉਂਦਾ। ਉਸ ਨੇ ਉਹਨਾਂ ਅੰਕੜਿਆਂ ਤਹਿਤ I T Bhajpa ਦੇ I T cell ਦੇ ਦੋ ਭਾਗ ਬਣਾਏ ਸੀਗੇ YouTube ਦੇ ਉੱਪਰ, ਦੋਵੇਂ ਬਹੁਤ ਚਰਚਿਤ ਹੋਏ ਸੀਗੇ। ਇੱਕ ਭਾਗ, ਦੂਜਾ ਭਾਗ ਜਿਹੜਾ ਕੇਜਰੀਵਾਲ ਨੇ ਸ਼ੇਅਰ ਕਰਤਾ ਸੀਗਾ ਸੋਸ਼ਲ ਮੀਡੀਆ ਦੇ ਉੱਪਰ। ਉਸ ਸੰਦਰਭ ਦੇ ਵਿੱਚ ਜਿਹੜਾ ਸੰਕਰਾ ਸੰਕਰਾਤਾਇਨ ਵਿਕਾਸ, ਉਸ ਬੰਦੇ ਨੇ ਕੇਸ ਕਰਤਾ ਤੇ ਉਸ ਕੇਸ ਕਰਨ ਤੋਂ ਬਾਅਦ ਮਾਮਲਾ ਚਲਾ ਗਿਆ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਸੁਣਵਾਈ ਨਹੀਂ ਕੀਤੀ ਕੇਜਰੀਵਾਲ ਦੀ, ਬਸ Supreme Court ਪਹੁੰਚ ਗਿਆ। Supreme Court ਦੇ ਵਿੱਚ ਕੇਜਰੀਵਾਲ ਨੇ ਵਿਕਾਸ ਤੋਂ ਮਾਫੀ ਮੰਗੀ ਆ ਕਿ ਮੈਂ ਇਹ ਵੀਡੀਓ ਸ਼ੇਅਰ ਕਰਕੇ ਗਲਤੀ ਕੀਤੀ ਆ, ਗਲਤੀ ਕੀਤੀ ਹੈ ਕਹਿੰਦਾ। ਜਿਹੜਾ ਇਹ ਹੈਗਾ ਸੰਕਰਤਿਆਨ ਹੈਗਾ, ਇਹ ਕਹਿੰਦਾ ਜੀ ਉਹ ਬਹੁਤ ਬਦਨਾਮ ਕੀਤਾ ਸਾਨੂੰ dhruv rathee ਨੇ ਉਸ ਵੀਡੀਓ ਵਿੱਚ, ਸਾਡੇ I T cell 'ਚ ਇਹੋ ਜਿਹਾ ਕੁਝ ਨਹੀਂ ਹੁੰਦਾ, ਬਹੁਤ ਬਦਨਾਮ ਕੀਤਾ ਸਾਨੂੰ ਉਹਨੇ।
ਹੂੰ
ਤਾਂ ਉਸ ਮਾਮਲੇ ਦੇ ਵਿੱਚ ਜਿਹੜਾ ਕਿ ਉਸਨੇ ਮਾਫੀ ਮੰਗ ਲਈ ਹੈ। ਮੈਂ ਇੱਕ Arvind Kejriwal ਨੂੰ ਇੱਕ ਸੁਝਾਅ ਦੇਣਾ ਚਾਹੁੰਦਾ ਕਿ ਪਹਿਲਾਂ ਤੁਸੀਂ ਮਜੀਠੀਏ ਦੇ ਖਿਲਾਫ ਬੜਾ ਕੁਝ ਬੋਲੇ ਹੋ, ਫਿਰ ਤੋਂ ਮਾਫੀ ਮੰਗਣੀ ਪਈ ਆ ਅਦਾਲਤ ਵਿੱਚ।
ਹੂੰ
ਆਹ ਫਿਰ ਤੋਂ ਮਾਫੀ ਮੰਗ ਰਹੇ ਹੋ। ਮਾਫੀਆਂ ਵਾਲਾ ਸਰਦਾਰ ਤਾਂ ਨਾ ਬਣ ਜਾਈਏ ਆਪਾਂ, ਮਾਫੀ ਵਾਲੇ ਬਾਊ ਜੀ ਨਾ ਨਾ ਬਣਦੀ ਆਪਾਂ ਕਿ ਮਾਫੀ ਮੰਗਣ ਵਾਲਾ ਮੁੱਖ ਮੰਤਰੀ ਆ ਇਹ।
ਹੂੰ ਹੂੰ
ਪਹਿਲੇ ਹੀ ਤੋਲ ਕੇ ਬੋਲੋ ਤਾਂ ਕਿ ਅਦਾਲਤ ਤੱਕ ਨਾ ਪਹੁੰਚਣ ਹੋਵੇ ਆਪਾਂ ਨੂੰ। ਪਹਿਲਾਂ ਤੋਲ ਕੇ ਬੋਲੋ ਤੁਸੀਂ। ਤੁਹਾਡੇ ਕੋਈ ਪੱਤਰਕਾਰ ਤੁਹਾਡੇ ਖਿਲਾਫ ਬੋਲਦਾ, ਭੱਜ ਭੱਜ ਉਹਦੇ ਖਿਲਾਫ ਪੈ ਜਾਂਦੇ ਹੋ। ਤੁਸੀਂ ਠੀਕ ਬੋਲਦੇ ਹੋ? Kejriwal ਸਾਹਿਬ, ਤੁਸੀਂ ਇੱਕ ਏਡੀ ਵੱਡੀ ਪਾਰਟੀ ਖੜੀ ਕੀਤੀ ਆ, ਤੁਹਾਨੂੰ ਹਰ ਸ਼ਬਦ ਤੋਲ ਕੇ ਬੋਲਣਾ ਚਾਹੀਦਾ ਤਾਂ ਕਿ ਤੁਹਾਨੂੰ ਮਾਨਹਾਨੀ ਦੇ ਕੇਸਾਂ ਦਾ ਸਾਹਮਣਾ ਕਰਨਾ ਪਵੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।